ਚਵਾਈ ਤਾਂ ਕਰਦੀ ਆ ਧਰਤੀ 'ਚ ਗਲੀਆਂ ਹਨਾ,
ਜਮਾਂ ਬੋਲਾ ਜੀ, ਹੱਥ ਚੈੱਕ ਕਰਕੇ ਦੇਖ ਸਕਦੇ ਹੋ।
ਪਿਛਲੇ ਥਣਾਂ 'ਚ ਵੀ ਮਾਰਦੀ। ਉਹ ਅੱਗੇ ਦਾ ਧਿਆਨ ਰੱਖਿਆ ਕਰੋ, ਬਾਲਟੀ 'ਚ ਮਾਰਦਿਆ ਕਰੋ। ਕਈ ਸੱਜਣ ਕਮੈਂਟ ਕਰਦੇ ਨੇ, ਕਹਿੰਦੇ
ਕੋਈ ਨਾ, ਧਰਤੀ ਆਪਾਂ ਨਾਲੀ 'ਚ ਨਹੀਂ ਜਾਂਦਾ ਜੀ, ਇਹ ਧਰਤੀ ਦੀ ਡੁੱਲ ਡੁੱਲਦਾ ਹੈ, ਕੱਚਾ
ਹਾਂ ਤੇਰਵਾਂ ਰਤਨ, ਕਹਿੰਦੇ ਯਾਰ ਤੁਸੀਂ ਥੱਲੇ ਡੋਲਦਾ ਨੀ ਹੋ।
ਕੱਚਾ ਕੱਚਾ ਹੈ।
ਹਾਂ ਤਾਂ ਪੀਲਾ ਬੋਲਾ ਸੱਜਣੋਂ। ਹੁਣ ਇਧਰੋਂ ਦਿਖਾ ਦੇ ਤਰਸ, ਬੈਕ ਤੋਂ ਦਿਖਾ ਦੇ ਲੇਵਾ ਲੂਵਾ, ਇੱਥੋਂ ਮਾਰਦੇ ਧਾਰਾਂ, ਅਗਲੇ ਥਣਾਂ ਦੀਆਂ ਹੋਰ ਮਾਰਦੇ ਗਿਰਾਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਓਏ ਧਾਲੀਵਾਲ dairy farm ਤੇ ਪਹੁੰਚੇ ਆ। ਪਹੁੰਚੇ ਵੀ ਕਹਿੰਦੇ ਜੇ ਗੱਲ ਕਰ ਲਈਏ ਵੱਡੇ ਭਾਈ ਚਮਕੌਰ ਦੇ ਰਾਹੀਂ ਪਹੁੰਚੇ ਆ। ਇਹ ਸੱਜਣ ਕੋਲੇ ਜਾਨਵਰ ਦਿਖਾਵਾਂਗੇ ਸੱਜਣੋ ਪੰਜ, ਦੋ ਦਿਖਾਉਂਗਾ ਹਰਿਆਣੇ ਦੀਆਂ ਝੋਟੀਆਂ ਤੇ ਤਿੰਨ ਗਾਵਾਂ ਦਿਖਾਵਾਂਗੇ, ਇੱਕ ਗਾਂ ਦਿਖਾਵਾਂਗੇ ਪਿਓਰ ਪੰਜਾਬ ਵਾਲੀ ਜਰਸੀ, ਕਿਉਂਕਿ ਕਹਿ ਹਰੇਕ ਸੱਜਣ ਦਿੰਦਾ ਵੀ ਸਾਡੇ ਕੋਲ ਜਰਸੀ ਆ, ਪਰ ਜਿਹੜੀ ਇਹ ਜਰਸੀ ਅੱਜ ਮੈਂ ਦਿਖਾਊਂਗਾ ਨਾ, ਬਹਿ ਜਾ ਬਹਿ ਜਾ ਕਰਾਉਣ ਵਾਲਾ ਸਿਸਟਮ ਆ। ਧਰਤੀ ਹੱਲੂਗੀ ਜਦੋਂ ਤੋਰਾਂਗੇ ਇਹਨੂੰ ਆਪਾਂ, ਕਿਉਂਕਿ ਦਿਨ ਹਜੇ ਕੱਢਦੀ ਆ ਤੇ ਲੇਵੇ ਤੇ ਜਿਹੜੀ ਨਾ ਨਾੜਾਂ ਨੂੜਾਂ ਉੱਭਰਨੀਆਂ ਸ਼ੁਰੂ ਹੋਈਆਂ ਨੇ ਨਾ, ਭਾਰਤ ਦੇ ਨਕਸ਼ੇ ਵਾਲਾ ਕੰਮ ਆ ਸੱਜਣੋ। ਆਜੋ ਬਾਈ ਗੁਰਪ੍ਰੀਤ ਨਾਲ ਕਰਾਉਣੇ ਆ ਗੱਲਬਾਤ, ਮੱਝਾਂ ਵੀ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਸਟਾਰਟਿੰਗ ਮੇਰਾ ਖਿਆਲ ਇੱਥੋਂ ਕਰ ਦਿੰਦੇ ਹਨਾ।
ਹਾਂਜੀ, ਇੱਥੋਂ ਕਰ ਲਓ।
ਹਾਂ ਆਜੋ ਜੀ, ਨਾਮ ਦੱਸ ਦਿਓ ਬਾਈ ਕੀ ਆ।
ਨਾਮ ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਹਾਂ, ਕੰਮ ਹੈਗਾ ਵਪਾਰ ਦਾ ਹਨਾ। ਐ ਵੀ ਕਮਾ ਦੇ ਤਰਸ ਕੈਮਰਾ ਓਏ, ਜਾਨਵਰ ਕਾਫੀ ਖੜੇ ਹੁੰਦੇ ਨੇ ਗਿਣਤੀ 'ਚ, ਪਰ ਵੀਡੀਓ ਜਿਵੇਂ ਬਾਈ ਦਾ ਸੁਭਾਅ ਹੈ, ਹੋਰ ਚੈਨਲਾਂ ਤੇ ਵੀ ਆਉਂਦੀ ਰਹਿੰਦੀ ਆ ਵੀ ਤਿੰਨ ਤੋਂ ਚਾਰ ਜਾਨਵਰ ਹੀ ਪਾਉਣੇ ਆਪਾਂ ਬਾਈ ਹਨਾ।
ਕੰਮ ਵਪਾਰ ਦਾ ਜੀ। ਹਾਂਜੀ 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 ਹਾਂਜੀ
ਆ ਇੱਕ ਝੋਟੀ ਤਿਆਰ ਦੁੱਧ ਵਾਲੀ ਵੀ ਆ ਹਨਾ।
ਹਾਂ, ਤਿਆਰ ਵਾਲੀ ਹੈਗੀ ਆ ਜੀ। ਚਾਰ ਚਾਰ ਦਿਨਾਂ ਦੀ ਸੂਈ ਆ ਜੀ, ਉਹਦੇ ਥੱਲੇ ਤਿਆਰ ਆ ਦੁੱਧ ਜੀ।
ਹਾਂ ਇੱਕ ਉਹਦੇ ਥੱਲੇ ਚੰਗਾ ਦੁੱਧ ਤਿਆਰ ਆ। ਹੁਣ ਸਟਾਰਟ ਆਪਾਂ ਜਰਸੀ ਤੋਂ ਕਰਦੇ ਆ। ਲੈ ਖੋਲ ਕੇ ਬਾਈ ਇਹਨੂੰ ਤੋੜ ਦੇ, ਨਾਲ ਨਾਲ ਦੱਸ ਦੇ ਡਿਟੇਲ। ਕਿਹੜਾ ਸੂਆ ਸੂੰਦੀ ਆ ਇਹ?
ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ ਸੂੰਦੀ ਆ, ਪਿਓਰ ਪੰਜਾਬ ਵਾਲੀ ਆ ਗਈ ਹੈ ਨਾ।
ਹਾਂਜੀ ਹਾਂਜੀ, ਇੱਥੋਂ ਲੋਕਲ ਹੀ ਲਈ ਆ ਜੀ।
ਅੱਛਾ, ਕਿੰਨੇ ਕੁ ਦਿਨ ਕੱਢਦੀ ਆ ਇਹ?
ਇੱਕ ਹਫ਼ਤਾ ਲਊ ਜੀ।
ਇੱਕ ਹਫ਼ਤੇ ਦੀ ਕੱਚੀ ਆ, ਸੂਆ ਸੂੰਦੀ ਆ ਦੂਜਾ। ਤੇ ਜੇ ਗੱਲ ਕਰ ਲਈਏ ਸੱਜਣੋ, ਬੱਛੀ ਨਾ ਬੱਛੀ ਘੋੜੀ ਵਾਲਾ ਸਿਸਟਮ ਆ ਉਹ, ਜਿਵੇਂ ਨੌਕਰੀ ਘੋੜੀ ਤੋਰਦੇ ਹੁੰਦੇ ਨੇ, ਉਹ ਗੱਲਬਾਤ ਆ ਬੱਛੀ ਦੀ। ਮੋੜ ਲਾ ਗੁਰਪ੍ਰੀਤ ਤੇ ਮੋੜ ਲੈ ਜਾਂਦੀ ਆ। ਜਾਨ ਬੱਛੀ ਚ ਵਾਲੀ ਆ। ਉਧਰ ਗੁਰਪ੍ਰੀਤ ਕਹਿੰਦਾ ਘੱਟ ਆਪਾਂ ਵੀ ਨਹੀਂ ਹੈਗੇ, ਫਿਰ ਖਰਾ ਕੇ ਗੁਰਪ੍ਰੀਤ ਵੀ ਅੰਨੀ ਖਾਂਦਾ ਸੀ ਜੀ ਗੱਲ ਨਹੀਂ। ਇੱਥੋਂ ਦਿਖਾ ਦੇ ਤਰਸ ਵੇ, ਲੰਬਾਈ ਲੰਬੂਈ ਦਿਖਾ ਦੇ। ਲੈ ਚੱਲ ਲੈ ਚੱਲ ਇਹਨੂੰ ਹੌਲੀ ਹੌਲੀ ਲੈ ਚੱਲ। ਆ ਲੰਬਾਈ ਲੰਬੂਈ ਦਿਖਾ ਦੇ, ਬਾਡੀ ਬੂਡੀ ਲੇਵਾ ਲੂਵਾ ਹਰੇਕ ਪੱਖ ਤੋਂ ਦਿਖਾ ਦੇ ਯਾਰ। ਜਾਨਵਰ ਕਿਸੇ ਪਾਸੇ ਜੇ ਗੱਲ ਕਰ ਲਈਏ ਸੱਜਣੋ ਨਾ ਰਹਿ ਨਾ ਜਾਵੇ ਯਾਰ, ਕਿਉਂਕਿ ਜਾਨਵਰ ਟੌਪ ਕੁਆਲਿਟੀ ਦਾ ਹੈ, ਉਹਦਾ ਆਪਣੇ ਸਿਰ ਦੋਸ਼ ਆ ਜਾਊਗਾ ਤਰਸ ਜੇ ਕਿਸੇ ਪਾਸਿਓਂ ਰਹਿ ਗਿਆ ਦਿਖਾਉਣ ਤੋਂ। ਓਏ ਆ ਨਾੜਾ ਨੂੜਾ ਲੇਵੇ ਤੇ ਬਹੁਤ ਨੇ।
ਛੇ ਦੰਦ ਆ ਜੀ,
ਤੇ ਮੇਨ ਗੱਲ ਆ ਯਾਰ, ਠੰਡੀ ਸੀਲ ਹੈ, ਸੁਭਾਅ ਇਹਦਾ ਠੰਡਾ ਪੂਰਾ, ਇਹੀ ਜੀ ਗੱਲ ਨਹੀਂ। ਕਈ ਵਾਰੀ ਜਾਨਵਰ ਡਰ ਜਾਂਦਾ ਹੁੰਦਾ, ਹਾਂ ਕੈਮਰੇ ਤੋਂ ਕਈ ਵਾਰੀ ਡਰ ਜਾਂਦਾ ਹੁੰਦਾ, ਸੁਭਾਅ ਦੀ ਠੰਡੀ ਆ।
ਕੈਮਰੇ ਤੋਂ ਡਰ ਜਾਂਦੀ ਆ ਜੀ।
ਇਹਦੇ ਰੁਪਈਏ ਕਿੰਨੇ ਲਵਾਂਗੇ ਗੁਰਪ੍ਰੀਤ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਲਵਾਂਗੇ ਜੀ।
ਇਹਦਾ ਪਚਾਨਵੇਂ ਕਰ ਦਾਂਗੇ ਮਾਨਤਾਨ।
ਇੱਕ ਇੱਕ ਪੰਦਰਾਂ ਵੀਹ ਵੀ ਮੰਗ ਲਈਏ ਤਾਂ ਵੀ ਥੋੜਾ ਜੀ।
ਠੀਕ ਹੈ ਗੱਲ। ਹਾਂ ਪਚਾਨਵੇਂ ਚੋਂ ਮਾਨਤਾਨ ਕਰਦਾ,
ਹਾਂਜੀ, ਪਰ ਆਪਾਂ ਮਾਨਦਾਨ ਕਰ ਦਿਆਂਗੇ, ਕੋਈ ਨਾ, ਘਰੇ ਆਏ ਨੂੰ ਮੋੜਦੇ ਨਹੀਂ ਜੀ।
ਠੀਕ ਹੈ ਗੱਲ। ਬਾਈ ਕਹਿੰਦਾ ਯਾਰ ਮੋੜਨਾ ਨਹੀਂ ਸੱਜਣ ਨਾਰਾਜ਼ ਕਰਕੇ, ਕੋਈ ਮਾਨਤਾਨ ਇਹਦੇ ਚੋਂ ਕਰ ਦਾਂਗੇ। ਬਾਕੀ ਇੱਕ ਗੱਲ ਹੋਰ ਆਖੂੰਗਾ ਸ਼ੁਰੂ 'ਚ ਹੀ, ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਤਸੱਲੀ ਕਰਕੇ ਲੈ ਜਾਓ ਬਾਈ, ਇਹੀ ਜਿਹੀ ਗੱਲ ਨਹੀਂ ਹੈ ਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆਹ ਵੱਛੀ ਦੀ ਕੀ ਗੱਲਬਾਤ ਹੈ ਵੀ ਤੋਰ ਦੇ।
ਇਹ ਵੀ ਦੂਜਾ ਸੂਆ ਜੀ, ਇਹ ਐਰ ਸ਼ਹਿਰ ਚ ਆ ਗਈ ਜੀ।
ਇਹ ਵੀ ਦੂਜਾ ਸੂਆ, ਇਹ ਥੋੜਾ ਜਿਹਾ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ,
ਹਾਂ ਇਹ ਗਰਮੀ ਚੱਲਣ ਵਾਲੇ ਤੋਹਫੇ ਦਿਖਾਵਾਂਗੇ ਹੁਣ ਦੋ ਤੁਹਾਨੂੰ, ਉਸ ਤੋਂ ਬਾਅਦ ਦਿਖਾਵਾਂਗੇ ਦੋ ਮੱਝਾਂ। ਇਹ ਕਿਆ ਇੱਕ ਦਿਨ ਕੱਢਦੀ ਆ ਬਾਈ?
ਇਹਦਾ ਵੀ ਇੱਕ ਹਫ਼ਤਾ ਬਾਕੀ ਆ ਜੀ।
ਇਹਦਾ ਸੂਆ ਕਿਹੜਾ?
ਸੂਆ ਦੂਜਾ ਜੀ।
ਅੱਛਾ, ਉਹ ਵਪਾਰੀ ਕਹਿੰਦੇ ਦੂਜੇ ਤੋਂ ਵੱਡਾ ਕਾਹਤੋਂ ਨਹੀਂ ਦੱਸਦੇ ਬਾਈ, ਕਿ ਹੁੰਦੀ ਦੂਜੇ ਤੱਕ ਨੇ?
ਲੈਂਦੇ ਨਹੀਂ ਜੀ ਆਪਾਂ ਦੂਜੇ ਸੂਏ ਤੋਂ ਵੱਧ, ਵਿਕਦੀ ਨਹੀਂ ਜੀ।
ਅੱਛਾ, ਹਾਂ, ਠੰਡੀ ਆ, ਖੜ ਗਈ ਹੈ ਨਾ ਜਦੋਂ ਹੱਥ ਮਾਰਿਆ ਜਮਾ।
ਹਾਂ, ਹੱਥ ਲਾਏ ਤੋਂ ਖੜ ਜਾਂਦੀ ਆ ਜੀ,
ਹਾਂ, ਉਹ ਕਈ ਸੱਜਣਾ ਦੀ ਸ਼ਿਕਾਇਤ ਹੁੰਦੀ ਆ, ਉਹ ਸ਼ਿਕਾਇਤ ਗੁਰਪ੍ਰੀਤ ਨੇ ਜਵਾਬ ਦੇਤਾ, ਕਹਿੰਦਾ ਬਾਈ ਦੂਜੇ ਤੋਂ ਵੱਡਾ ਗਾਵਾਂ 'ਚ ਗੱਲ ਕਰ ਲਈਏ ਜੇ ਵਿਕਦੀ ਨਹੀਂ ਹੈ ਨਾ, ਵਿਕਰੀ 'ਚ ਘੱਟ ਆਉਂਦੀ ਆ।
ਨਹੀਂ ਵਿਕਦੀ ਜੀ।
ਹਾਂ, ਐ ਨੂੰ ਤੋਰ ਦੂ ਜੀ, ਇੱਥੋਂ ਦਿਖਾ ਦੇ ਤਰਸ ਲੰਬਾਈ ਲੰਬੂਈ। ਇਹਦਾ ਕੱਦ ਕਾਠ ਆ ਗਿਆ ਸੱਜਣੋਂ ਦਰਮਿਆਨਾ, ਇਹਦਾ ਕੱਦ ਨਹੀਂ ਹੈਗਾ ਬੜਾ ਵੱਡਾ, ਕਿਉਂਕਿ ਜਿੱਡੀ ਚੀਜ਼ ਹੋਊਗੀ ਤੁਹਾਨੂੰ ਓਡੀ ਦੱਸੂਗਾ ਮੈਂ। ਪਰ ਥਣ ਥਣੌਟ ਇਹਦਾ ਵੀ ਚੰਗਾ ਲੱਗਿਆ, ਮੁੱਠੀ ਦੀ ਚਵਾਈ ਵਾਲਾ ਲੱਗਿਆ।
ਇਹਨੇ ਬਾਈ ਕਿਲੋ ਦੁੱਧ ਦਿੱਤਾ ਜੀ, ਵੀਹ ਮੰਨ ਕੇ ਲੈ ਜਾਓ।
ਅੱਛਾ, ਇਹ ਕਿੰਨੇ ਦਿਨ ਕੱਢ ਦੂ ਬਾਈ?
ਇੱਕ ਹਫ਼ਤਾ ਪਿਆ ਜੀ ਇਹਦਾ।
ਇੱਕ ਹਫ਼ਤਾ ਕੱਢ ਦੂਗੀ। ਹਾਂ, ਇੱਥੋਂ ਤਰਸ ਬਾਡੀ ਬੁੱਡੀ ਵੀ ਦਿਖਾ ਦੀ, ਉਹ ਇੱਥੋਂ ਸਾਰੀ ਦਿਖਾ ਦੀ। ਬਾਡੀ ਬੁੱਡੀ ਦੀ ਚੰਗੀ ਆ ਸੱਜਣੋ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦਾ ਪਝੱਤਰ ਹਜ਼ਾਰ ਰੁਪਇਆ ਜੀ।
ਇਹਦਾ ਪਚੱਤਰ ਕਿੰਨੇ ਦੀ ਛੱਡ ਦਾਂਗੇ?
ਕੋਈ ਨਾ ਮਾਨਤਾਨ ਕਰ ਦਿਆਂਗੇ ਜੀ।
ਆ ਇਹ ਜੋ ਛੱਡਦੀ ਸਾਂਭ ਸੂਮ ਵਾਲੇ, ਆ ਸਾਂਭ ਸੂਮ ਵਾਲੇ ਛੱਡਦੀ ਇਹ ਚੋਂ।
ਹਾਂਜੀ, ਛੱਡ ਦਿਆਂਗੇ ਜੀ, ਛੱਡ ਦਿਆਂਗੇ। ਠੰਡੀ ਬਹੁਤ ਬਹੁਤ ਬਣੂ ਜੀ।
ਆ ਬਣੂ ਬਾਈ ਕਹਿੰਦਾ ਚੰਗੀ ਯਾਰ, ਦਿਨ ਹਜੇ ਕੱਢਦੀ ਆ। ਉਹ ਬੱਚੀ ਸਾਊ ਆ ਨਾ।
ਚੀਜ਼ਾਂ ਆਪਣੇ ਕੋਲ ਸਾਰੀਆਂ ਆਪ ਹੀ ਬੋਲਦੀਆਂ ਨੇ, ਆਪਾਂ ਨੂੰ ਬੋਲਣ ਦੀ ਲੋੜ ਨਹੀਂ ਜੀ।
ਹਾਂ ਹਾਂ, ਕਹਿੰਦਾ ਮਿੱਤਰਾਂ ਨੂੰ ਬੋਲਣੇ ਦੀ ਲੋੜ ਨਹੀਂ, ਸਾਡੇ ਬੱਲੇ ਰਿਕਾਰਡ ਬੋਲਦੇ ਉਹ ਗੱਲਬਾਤ ਆ।
ਹਾਂਜੀ,
ਹੁਣ ਇੱਥੇ ਵੀ ਮਾਰਦੇ ਕੈਮਰਾ। ਇਹ ਸੂਈ ਆ ਬਾਈ ਹਨਾ?
ਇਹ ਸੂਈ ਆ ਜੀ, ਉੱਧਰ ਪਈ ਆ ਜੇਰ ਜੀ ਇਹਦੀ।
ਬੱਚਾ ਕੀ ਆ ਨਾਲ ਇਹਦੇ?
ਇਹ ਬੱਸੀ ਦਿੱਤੀ ਐਚ ਐਫ ਦੀ ਜੀ।
ਆ ਬੱਚੀ ਦਿਖਾ ਦੇ ਤਰਸੋ, ਨਾਲ ਇਹਦੇ ਬੱਚੀਆ ਹੁੰਦੇ ਨੇ ਸੱਜਣਾ ਸ਼ਕੀਨ ਕਈ ਵੀ ਅਸੀਂ ਬੱਚੀ ਵਾਲੀ ਲੈਣੀ ਆ।
ਹਾਂਜੀ, ਆਪ ਜਰਸੀ ਆ ਜੀ, ਕਾਫੀ ਕਲਰ ਦੀ ਜਰਸੀ ਆ ਜੀ ਇਹ।
ਆ ਇਹਨੂੰ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਦਾ ਵੀ ਦੂਜਾ ਹੀ ਆ ਜੀ।
ਇਹਦਾ ਵੀ ਦੂਜਾ ਸੂਆ।
ਇਥੋਂ ਪਿੰਡ ਚੋਂ ਲਈ ਆ ਜੀ, ਸਤਾਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਜੀ।
ਅੱਛਾ, ਹਾਂ, ਇਹ ਇਹ ਕਿੰਨਾ ਕੁ ਪਾ ਦੂ?
ਬਾ ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਜਾਓ ਜੀ।
ਲੇਵਾ ਲੂਵਾ ਚੰਗਾ ਇਹਦਾ ਵੀ ਹਨਾ।
ਹਾਂ, ਬਾਹਲਾ ਚੰਗਾ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਬਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਜੀ, ਬਵੰਜਾ ਹਜ਼ਾਰ ਜੀ
ਹੈ ਇਹਦਾ ਇਹ ਤਾਂ ਦੇ ਦਾਂਗੇ ਪੰਜਾਹ ਦੀ।
ਦੇ ਦਾਂਗੇ, ਕੋਈ ਗੱਲ ਨਹੀਂ।
ਓਏ ਇਹਦਾ ਦੇ ਦਾਂਗੇ ਪੰਜਾਹ, ਇਹ ਪੰਜਾਹ ਕੁ ਦੀ ਦੇ ਦੀ। ਇਹ ਚੋਂ ਛੱਡ ਨਾ, ਫੇਸ ਕੁਆਲਿਟੀ ਪਿਆਰੀ ਆ, ਇਹੀ ਜੀ ਗੱਲ ਨਹੀਂ।
ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ ਜੀ।
ਬੱਚੀ ਵੀ ਚੰਗੀ ਆ, ਥਣ ਥਣੋਟ ਵੀ ਚੰਗਾ ਲੱਗਿਆ ਇਹਨੂੰ, ਤੇ ਜਿੱਡੀ ਕਾਪ ਆ ਉੱਡਾ ਕੀ ਇਹਦੇ ਲੇਵਾ ਲੱਗਿਆ ਹੋਇਆ ਆ। ਇੱਥੋਂ ਦਿਖਾ ਦੇ, ਤੁਰਦੀ ਆ ਭਲਵਾਨਾਂ ਵਾਂਗੂ ਫਸ ਫਸ ਕੇ ਬਾਈ। ਇਹ ਬਾਈ ਕਹਿੰਦਾ ਯਾਰ ਦੇ ਦਾਂਗੇ ਪੰਜਾਹ ਦੇ ਏੜ ਗੇੜ ਹੋ ਜੂਗੀ। ਨੰਬਰ ਬਾਈ ਨੂੰ ਮਿਲਿਆ ਲਿਓ, ਤੇ ਰੇਟ ਵਪਾਰੀਆਂ ਦੇ ਹੁੰਦੇ ਨੇ ਸੱਜਣੋ, ਸੌਦਾ ਤੁਸੀਂ ਕਰਨਾ ਹੁੰਦਾ, ਫੋਨ ਮਿਲਿਆ ਲਿਆ ਕਰੋ।
ਧਾਰਾਂ ਮਾਰ ਕੇ ਦਿਖਾਈਏ ਜੀ,
ਆ ਸੌਦਾ ਨੇੜ ਤੇੜ ਲੱਗ ਜਾਂਦਾ। ਇਹਦੀਆਂ ਦਿਖਾ ਦੇ ਮਾਰ ਕੇ ਧਾਰਾਂ, ਸੂਈ ਹੋਈ ਦੀਆਂ। ਤੇ ਮੱਝਾਂ ਦੀ ਵੀ ਕੋਸ਼ਿਸ਼ ਕਰਾਂਗੇ ਵੀ ਧਾਰਾਂ ਮਾਰ ਕੇ ਦਿਖਾਈਏ। ਉਹ ਇਹਦਾ ਬਿਨਾਂ ਬੱਚੇ ਤੋਂ ਮਰਵਾਉਣ ਦੀਆਂ ਹੁੰਦੀਆਂ ਨੇ, ਐਂ ਮਾਰਦੇ, ਕੋਈ ਨਹੀਂ, ਬਹਿ ਕੇ ਮਾਰਦੇ।
ਮਾਰ ਦੇ, ਚਲ ਕੋਈ ਨਾ ਫਿਰ।
ਦਿਖਾ ਦੇ ਦਰਸ, ਉਹ ਨੇੜੇ ਲਾ ਕੇ।
ਲੇਵਾ ਫਿੱਟ ਫਿੱਟ ਆ ਜੀ।
ਨਾ ਲੇਵਾ ਦਾ ਫਿਟਿੰਗ ਵਾਲਾ ਹੀ ਜੀ ਗੱਲ ਨਹੀਂ, ਲੇਵਾ ਚੰਗਾ ਲੱਗਿਆ। ਪਿਛਲਿਆਂ ਦੀ ਮਾਰਦੇ ਬਾਈ।
ਕਹਾਂ ਨੂੰ ਜੇ ਕਿਸੇ ਨੇ ਸਾਂਭ ਲਈ, ਇਹ ਵੀ ਸੱਤਰ ਹਜ਼ਾਰ ਦੀ ਬੈੜ ਆ ਜੀ। ਇਹਨੂੰ ਕੀ ਹੋਇਆ,
ਹਾਂ, ਚਵਾਈ ਚਵੂਈ ਸੱਜਣੋ ਇਹਦੀ ਚੰਗੀ ਆ, ਤੇ ਮੇਨ ਗੱਲ ਆ ਯਾਰ ਜਾਨਵਰ ਠੰਡਾ ਸੀਲ ਹੋਣਾ ਚਾਹੀਦਾ।
ਠੰਡਾ ਬਾਲਾ ਜੀ।
ਹਾਂ ਬਸ ਬਾਈ ਬਸ। ਤੇ ਹੁਣ ਆਈ ਤੇ ਮਾਰਦੇ ਹੋਏ ਆ ਮੱਝ ਤੇ ਮਾਰਦੇ ਕੈਮਰਾ ਹੁਣ। ਇਹ ਤੋਰ ਦੇ ਗੁਰਪ੍ਰੀਤ, ਇਹਦਾ ਸੂਆ ਕਿਹੜਾ ਹੋਊ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ ਇਹਦਾ ਵੀ।
ਹਾਂਜੀ।
ਦੂਜੇ ਵਾਲੇ ਨਗੀਨੀ ਰੱਖਦੇ ਆ ਜਿਆਦੇ ਹੈ।
ਹਾਂਜੀ ਹਾਂਜੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਾਰ ਕੱਟਾ ਜੀ, ਇਹ ਕੱਲ ਦੀ ਸੂਈ ਆ ਜੀ, ਜਮਾ ਤਾਜੀ ਸੂਈ ਆ ਜੀ।
ਅੱਛਾ, ਇਹਦੇ ਮਗਰ ਝੋਟਾ, ਇਹਦੇ ਮਗਰ ਝੋਟਾ ਸੱਜਣੋਂ ਜੇ ਤਿਆਰ ਕਰਨਾ ਕਿਸੇ ਸੱਜਣ ਨੇ।
ਹਾਂਜੀ, ਇਹ ਚੰਗੇ ਦੁੱਧ ਵਾਲੀ ਮੱਝ ਆ ਜੀ।
ਅੱਛਾ ਜੀ, ਇਹ ਕਿਹੜੇ ਇਲਾਕੇ ਦੀ ਆ ਬਾਈ?
ਹਾਂਜੀ, ਇਹ ਹਿਸਾਰ ਤੋਂ ਲਈ ਆ, ਕੋਲੋਂ ਲਈ ਆ ਜੀ ਆਪਾਂ।
ਹਿਸਾਰ ਏਰੀਏ ਚੋਂ।
ਹਾਂਜੀ, ਆਪਾਂ ਗੱਲ ਗੱਲ ਕਰਵਾ ਦਿਆਂਗੇ।
ਤੇ ਥਣ ਥਣੌਟ ਲੱਗਿਆ ਇਹਨੂੰ ਬਾਹਲਾ ਲਾਜਵਾਬ ਯਾਰ ਹਨਾ।
ਉਹਨਾਂ ਨੇ ਸਤਾਰਾਂ ਕਿਲੋ ਦੁੱਧ, ਮੰਨ ਲਾ ਜਿਵੇਂ ਆਪਣੇ ਪਿੰਡਾਂ 'ਚ ਪਲਾਕ ਦੀ ਚਵਾਈ ਹੁੰਦੀ ਹੁੰਦੀ ਆ ਜੀ, ਉਵੇਂ ਚਵਾਈ ਚਾਈ ਵੀ ਆ ਇਹ।
ਹਾਂਜੀ, ਗੱਲ ਵੀ ਕਰਾ ਦਾਂਗੇ ਆਪਾਂ।
ਹਾਂ, ਕਰਾ ਦਿਆਂਗੇ ਜੀ ਸਾਰਾ ਐਡਰੈਸ ਨੰਬਰ,
ਲੈ ਸੱਜ ਲੈ ਸੱਜਣੋ, ਬਾਈ ਕਹਿੰਦਾ ਯਾਰ ਫੁੱਲ ਐਡਰੈਸ ਦੇ ਦਾਂਗੇ ਇਹ ਝੋਟੀਆਂ ਦਾ, ਹਰਿਆਣੇ ਚੋਂ ਕਿਹੜੇ ਪਿੰਡ ਤੋਂ ਆਈਆਂ ਨੇ, ਕਿਹੜੇ ਸੱਜਣ ਤੋਂ ਆਈਆਂ ਨੇ।
ਬਾਕੀ ਤੁਹਾਨੂੰ ਆਪ ਹੀ ਬੋਲਦੀ ਆ ਜੀ ਲੇਵਾ।
ਹਾਂ, ਗੱਲਬਾਤ ਬਾਈ ਕਹਿੰਦਾ ਕਰਾ ਦਾਂਗੇ। ਇਹ ਸੂਈ ਆ ਕੱਲ, ਤੇ ਮੇਨ ਗੱਲ ਆ ਜਿਹੜੀ ਇਹਦਾ ਨਾਲ ਲੇਵਾ ਲੂਵਾ ਤੁਹਾਨੂੰ ਦੱਸੂਗਾ ਵੀ ਪੂਰੇ ਡਬਲ ਹਵਾਨੇ ਚ ਆ। ਤੇ ਥਾਣਾ ਜਿਹੜਾ ਯਾਰ ਥਾਣ ਜੇ ਮੈਂ ਗੱਲ ਕਰ ਲਾਂ ਨਾ, ਜੇ ਆਪਾਂ ਆਥਣ ਤੱਕ ਮੇਰਾ ਖਿਆਲ ਹੈ ਪੰਜ ਸੌ ਮੈਂਸ ਦੇਖਣ ਜਾਵਾਂਗੇ, ਪੰਜ ਸੌ ਚੋਂ ਯਾਰ ਦੋ ਚਾਰ ਪਸ਼ੂਆਂ ਦੀ ਇਹੋ ਜਿਹਾ ਥਣ ਮਿਲੂਗਾ। ਤੇ ਬਾਕੀ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਵੀ ਇਹ ਝੋਟੀ ਦਾ ਸਪੈਸ਼ਲੀ ਤੁਹਾਨੂੰ ਯਾਰ ਥਣ ਕਿੱਦਾਂ ਦਾ ਲੱਗਿਆ ਹਨਾ। ਹਾਂ, ਇਹਦਾ ਬੱਚਾ ਲਾ ਕੇ ਧਾਰਾਂ ਦਿਖਾ ਦੇ ਮਾਰ ਕੇ ਗੁਰਪ੍ਰੀਤ ਦੀਆਂ।
ਮਾਰੋ।
ਤੇ ਮੇਨ ਗੱਲ ਆ ਯਾਰ ਹਰਿਆਣੇ ਦਾ ਜਾਨਵਰ ਆ ਜਿਹੜਾ ਠੰਡਾ ਸੀਲ ਹੁੰਦਾ ਬਾਈ ਹਨਾ।
ਹਾਂਜੀ, ਬਾਹਲੀ ਠੰਡੀ ਆ ਜੀ।
ਹਾਂ, ਬੱਚਾ ਲਾ ਦੇ, ਬੱਚਾ ਲਾ ਕੇ ਦਿਖਾ ਦੇ ਮਾਰ ਕੇ ਧਾਰਾਂ। ਗਾਂ ਤਾਂ ਖੜ ਜਾਂਦੀ ਆ, ਮੱਝ ਥੋੜਾ ਜਿਹਾ ਬੱਚੇ ਦੀ ਖੜਦੀ ਆ ਫਿਰ।
ਨਾ ਨਾ, ਇਹ ਦੋ ਦੋਹਾਂ ਪਾਸੇ ਬਹਿ ਕੇ ਚਲੋ ਜੀ, ਤਾਂ ਵੀ ਕੋਈ ਗੱਲ ਨਹੀਂ,
ਅੱਛਾ, ਹਾਂ, ਲੇਵਾ ਲੂਵਾ ਦਿਖਾ ਦੇ ਦੱਸ ਓਏ। ਤੇ ਜਿਹੜਾ ਥਾਣਾ ਸੱਜਣੋ ਥਣ ਲਾਜਵਾਬ ਲੱਗਿਆ ਝੋਟੀ ਨੂੰ, ਇੱਥੇ ਤੋਂ ਲੇਵੇ ਲੂਵੇ ਦਾ ਆਕਾਰ ਦੇਖ ਸਕਦੇ ਹੋ।
ਕੋਈ ਭੂਰ ਨਹੀਂ, ਸਰਲਾ ਨਹੀਂ ਜੀ, ਮੰਗਾ ਲਿਓ ਜੀ।
ਹਾਂ, ਲੈ ਦਿਖਾ ਦੇ ਬਾਈ ਮਾਰ ਕੇ ਧਾਰਾਂ ਇਹਦੀਆਂ, ਦਿਖਾ ਦੇ ਤਰਸ ਓਏ।
ਧਰ ਦੇ
ਹਾਂ, ਚਵਾਈ ਤਾਂ ਕਰਦੀ ਆ ਧਰਤੀ 'ਚ ਗਲੀਆਂ ਹਨਾ,
ਜਮਾਂ ਬੌਲਾ ਜੀ, ਹੱਥ ਚੱਕ ਕਰਕੇ ਦੇਖ ਸਕਦੇ ਹੋ।
ਪਿਛਲੇ ਥਣਾਂ 'ਚ ਵੀ ਮਾਰਦੀ। ਉਹ ਅੱਗੇ ਦਾ ਧਿਆਨ ਰੱਖਿਆ ਕਰੋ, ਬਾਲਟੀ 'ਚ ਮਾਰਦਿਆ ਕਰੋ। ਕਈ ਸੱਜਣ ਕਮੈਂਟ ਕਰਦੇ ਨੇ ਕਹਿੰਦੇ
ਕੋਈ ਨਾ, ਇਹ ਧਰਤੀ ਆਪਾਂ ਨਾਲੀ 'ਚ ਨਹੀਂ ਜਾਂਦਾ ਜੀ, ਇਹ ਧਰਤੀ ਦੀ ਡੁੱਲ ਡੁੱਲਦਾ ਇਹ ਕੱਚਾ
ਹਾਂ ਤੇਰਵਾਂ ਰਤਨ, ਕਹਿੰਦੇ ਯਾਰ ਤੁਸੀਂ ਥੱਲੇ ਡੋਲਦਾ ਨੀ ਹੋ।
ਕੱਚਾ ਕੱਚਾ ਹੈ।
ਹਾਂ, ਤਾਂ ਪੀਲਾ ਬੋਲਾ ਸੱਜਣੋ। ਹੁਣ ਇਧਰੋਂ ਦਿਖਾ ਦੇ ਤਰਸ, ਬੈਕ ਤੋਂ ਦਿਖਾ ਦੇ ਲੇਵਾ ਲੂਵਾ, ਇੱਥੋਂ ਮਾਰਦੇ ਧਾਰਾਂ, ਅਗਲੇ ਥਣਾਂ ਦੀਆਂ ਹੋਰ ਮਾਰਦੇ ਕਿਰਾਂ। ਤਾਂ ਚਵਾਈ ਚਬੂਈ ਦੀ ਦਾ ਸੱਜਣੋ ਇੱਕ ਨੰਬਰ ਆ।
ਠੰਡ
ਤੇ ਮੇਨ ਗੱਲ ਠੰਡੀ ਸੀਲ ਆ ਯਾਰ।
ਠੰਡੀਆਂ ਬਹੁਤ ਆ ਜੀ।
ਹਾਂ, ਤੇ ਮੇਨ ਗੱਲ ਆ ਯਾਰ ਠੰਡੀ ਸੀਲ ਆ। ਲੈ ਪਿੱਛੋਂ ਦੀ ਧਾਰਾਂ ਮਾਰੀ ਜਾਂਦਾ ਨਹੀਂ, ਮੱਝ ਹੀ ਨਹੀਂ ਖੜਦੀ ਹੁੰਦੀ। ਤੇ ਮੇਨ ਗੱਲ ਇਹਦੀ ਕੁਆਲਿਟੀ ਦੀ ਯਾਰ, ਠੰਡਾ ਸੀਲ ਜਾਨਵਰ ਆ, ਇਹੀ ਜੀ ਗੱਲ ਨਹੀਂ। ਥਣ ਥਣੌਟ ਵੀ ਟੌਪ।
ਆਪਾਂ ਚਬਾ ਕੇ ਵੀ ਦੇ ਦਾਂਗੇ ਜੀ, ਕੋਈ ਗੱਲ ਨਹੀਂ, ਜੇ ਸਤਾਰਾਂ ਕਿਲੋ ਚਬਾ ਕੇ ਦੇਣਾ ਪਰ ਉਹਦਾ ਰੇਟ ਅੱਡ ਹੋਊਗਾ ਜੀ।
ਉਹਦਾ ਰੇਟ ਫਿਰ ਉਹਦਾ ਹੋਇਆ ਜਾਓ ਜੀ।
ਅੱਜ ਅੱਜ ਦਾ ਰੇਟ ਅੱਜ ਦੱਸ ਦਿਆਂਗੇ ਜੀ।
ਉਹ ਬਾਈ ਕਹਿੰਦਾ ਯਾਰ ਇਹ ਚੀਜ਼ ਤੇ ਆਪਾਂ ਨੂੰ ਮਾਣ ਆ ਯਾਰ, ਕਹਿੰਦਾ ਜੇ ਕੋਈ ਸੱਜਣ ਸਾਈ ਕਰਦਾ ਸਤਾਰਾਂ ਕਿਲੋ ਦੀ, ਉਹਦਾ ਰੇਟ ਉਹ ਜਿਹਾ ਹੋ ਜੂ, ਕਿਉਂਕਿ ਤੁਹਾਨੂੰ ਪਤਾ ਦੁੱਧ ਤਿਆਰ ਕਰਾਉਣ ਤੇ ਖਰਚਾ ਵੀ ਆ ਜਾਂਦਾ।
ਹਾਂਜੀ ਹਾਂਜੀ
ਤੇ ਮੇਨ ਗੱਲ ਹੁੰਦਾ ਯਾਰ ਜਿਹੜੇ ਮੱਝਾਂ ਦੁੱਧ ਤੇ ਵੀਹ ਤੋਂ ਪੱਚੀ ਦਿਨ ਚ ਆਉਂਦੀਆਂ ਨੇ ਹਰਿਆਣੇ ਦੀਆਂ ਮੱਝਾਂ ਨੇ ਜਿਹੜੀਆਂ, ਜੇ ਆਪਾਂ ਕਹਿ ਦਈਏ ਵੀ ਪੰਜ ਸੱਤ ਦਿਨਾਂ ਚ ਦੁੱਧ ਤੇ ਨਹੀਂ ਆਉਂਦਾ ਜਾਨਵਰ, ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂਜੀ। ਇਹਦਾ ਇੱਕ ਲੱਖ ਬਾਈ ਹਜ਼ਾਰ ਰੁਪਈਆ ਜੀ।
ਇੱਕ ਬਾਈ ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਲੈ ਹੁਣ ਨਾ ਸੱਜਣੋਂ ਕਮੈਂਟ ਕਰਕੇ ਕਹਿੰਦੇ ਯਾਰ ਵੀ ਇਹਦਾ ਰੇਟ ਜ਼ਿਆਦੇ ਆ, ਕਿਉਂਕਿ ਇਹਦੀ ਕੁਆਲਿਟੀ ਦੇ ਹਿਸਾਬ ਨਾਲ ਇਹ ਰੁਪਈਏ ਇੰਨੇ ਕੁ ਓਟ ਦੀ ਆ।
ਹਾਂਜੀ,
ਆ ਵੀ ਤੋਰ ਦੇ ਗੁਰਪ੍ਰੀਤ, ਇਹਦਾ ਕਿਹੜਾ ਸੂਆ?
ਇਹਦਾ ਦੂਜਾ ਜੀ,
ਇਹਦਾ ਦੂਜਾ ਸੂਆ। ਇਹ ਕਿਆ ਇੱਕ ਦਿਨ ਦੀ ਸੂਈ ਆ ਬਾਈ?
ਬਾਡੀ ਬੂਟੀ। ਇਹ ਅੱਜ ਪੰਜਵਾਂ ਦਿਨ ਆ ਜੀ ਸੂਈ ਨੂੰ।
ਇਹਨੂੰ ਪੰਜਵਾਂ ਦਿਨ ਆ।
ਹਾਂਜੀ,
ਇਹਦੇ ਨਾਲ ਮੇਰਾ ਖਿਆਲ ਆ ਫੀਮੇਲ ਕਾਫ ਆ ਨਾ।
ਹਾਂ, ਇਹ ਕੱਟੀ ਆ ਜੀ।
ਇਹਦੇ ਮਗਰ ਹੈਗੀ ਆ ਸੱਜਣੋਂ ਕੱਟੀ। ਇਹਦਾ ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ, ਜੋਸ਼ ਵਾਲਾ ਲੇਵਾ ਇਹਦਾ,
ਬਾਲਟੀ ਧਰ ਕੇ ਵੈਸੇ ਕੋਈ ਕੰਮ ਕਰਨ ਲੱਗ ਜੀ, ਦੁਬਾਰੇ ਆ ਕੇ ਬਹਿ ਜਾਓ, ਹਿਲਦੀ ਨਹੀਂ ਹੈਗੀ।
ਠੰਡੀ ਸੀਲ ਹੈ।
ਹਾਂਜੀ,
ਇਹ ਸੂਆ ਦੂਜਾ, ਇਹ ਵੀ ਉਸ ਏਰੀਏ ਚੋਂ ਆਈ ਆ ਬਾਈ?
ਉਸੇ ਇਕੱਠੀ ਹੀ ਲੈ ਕੇ ਆਇਆ ਜੀ।
ਅੱਛਾ, ਦੋਨੇ।
ਹਾਂਜੀ।
ਬਾ ਕਮਾ ਲਓ ਜੀ। ਲੈ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਮੈਂ ਇਹਦੀਆਂ ਵੀ ਮਾਰ ਕੇ ਦਿਖਾ ਦੂੰਗਾ। ਤੇ ਜਾਨਵਰ ਜਿਹੜੀ ਗੱਲ ਆ ਵੀ ਠੰਡੇ ਸੀਲ ਨੇ।
ਇਹਦਾ ਸੋਲਾਂ ਕਿਲੋ ਦੁੱਧ ਦਿੱਤਾ ਜੀ, ਹੁਣ ਚੌਦਾਂ, ਸਾਢੇ ਤੇਰਾਂ, ਤੇਰਾਂ ਤੋਂ ਪਲੱਸ ਤਿਆਰ ਆ ਹੁਣ।
ਕਿੰਨੇ ਦਿਨ ਦੀ ਸੂਈ ਆ ਹੁਣ ਇਹ?
ਇਹਨੂੰ ਪੰਜਵਾਂ ਦਿਨ ਅੱਜ ਸੂਈ ਨੂੰ ਆ, ਮੇਰੇ ਕੋਲੇ ਸੂਈ ਆ, ਜੇਰ ਜੂਰ ਟਾਨਾ ਜੀ।
ਪੰਜਾਂ ਦਿਨਾਂ ਦੀ ਥੱਲੇ ਤੇਰਾਂ ਪਲੱਸ ਹੈ।
ਹਾਂਜੀ।
ਤੇਰਾਂ ਸਾਢੇ ਤੇਰਾਂ ਕਿਲੋ।
ਹਾਂਜੀ।
ਆ ਹਜੇ ਕਿਉਂਕਿ ਮੈਲੇ ਮੂਲੇ ਚੱਲੂਗੀ ਸੱਜਣੋ ਪਸ਼ੂ, ਮੈਲੇ ਮੂਲੇ ਚੱਲ ਕੇ ਜੇ ਮੈਂ ਗੱਲ ਕਰ ਲਾ ਕਿਲੋ ਦੋ ਕਿਲੋ ਦੁੱਧ ਅੱਪ ਕਰ ਜਾਂਦਾ ਹੁੰਦਾ ਹੀ ਗੱਲ ਨਹੀਂ। ਲੈ ਧਾਰਾਂ ਧੂਰਾਂ ਤੁਹਾਨੂੰ ਹੁਣ ਇਹਦੀਆਂ ਵੀ ਦਿਖਾ ਦੇਣੇ ਆਪਾਂ ਮਾਰ ਕੇ, ਤਸੱਲੀ ਦੇਖਣ ਵਾਲੇ ਸੱਜਣਾਂ ਦੀ ਯਾਰ ਅੱਜ ਹਰੇਕ ਪੱਖ ਤੋਂ ਕਰਾ ਦਾਂਗੇ ਆਪਾਂ। ਤਾਂ ਇਹਦੀਆਂ ਧਾਰਾਂ ਵੀ ਦਿਖਾ ਦੇ ਗੁਰਪ੍ਰੀਤ ਮਾਰ ਕੇ, ਫਿਰ ਇਹਦਾ ਰੇਟ ਰੂਟ ਵੀ ਕਰਾਉਂਦੇ ਆ ਬਾਈ ਤੋਂ।
ਹਾਂਜੀ, ਕੱਟੀ ਬਹੁਤ ਚੰਗੀ ਆ ਇਹਦੇ ਮਗਰ,
ਤੇ ਇਹਦੇ ਮਗਰ ਆ ਗਈ ਯਾਰ ਕੱਟੀ, ਕੱਟੀ ਵੀ ਚੰਗੀ ਕੁਆਲਿਟੀ ਦੀ ਆ, ਲੰਬਾਈ ਲੰਬੂਈ ਵੀ ਚੰਗੀ ਆ ਤੇ ਜ਼ੋਰ ਜ਼ੋਰ ਵੀ ਚੰਗੇ ਨੇ ਕੱਟੀ 'ਚ।
ਦੁੱਧ ਬਹੁਤ ਛੱਡਿਆ ਜੀ ਇਹਨੂੰ।
ਅੱਛਾ, ਦਿਖਾ ਦੇ ਮਾਰ ਕੇ।
ਹਾਂ,
ਲੈ ਇਹਦੀਆਂ ਵੀ ਧਾਰਾਂ ਧੂਰਾਂ ਤੁਹਾਨੂੰ ਆਪਾਂ ਦਿਖਾ ਦਨੇ ਮਾਰ ਕੇ।
ਧਾਰਾਂ ਦੀ ਇੱਕ ਨੰਬਰ ਆ ਵੀ, ਪੰਜ ਸਾਲ ਦਾ ਜਵਾਕ ਵੀ ਧਾਰ ਚੋ ਸਕਦਾ, ਇੰਨੀ ਪੋਲੀ ਆ ਗਾ ਗਾਵਾਂ ਨਾਲ ਦੀਆਂ ਨੇ।
ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਮੰਗਦੇ ਤਾਂ ਪੈਂਤੀ ਆ ਜੀ, ਬੱਤੀ ਮੰਗਦੇ ਆ, ਤੀਹ ਦੀ ਦੇ ਦਾਂਗੇ।
ਕੱਲਾ ਲੱਖ?
ਨਾ, ਇੱਕ ਲੱਖ।
ਅੱਛਾ, ਉਹ ਮੈਨੂੰ ਕੱਲੇ ਦਾ ਭੁਲੇਖਾ ਪੈ ਗਿਆ, ਤੀਹ ਜਾਂ ਕਹਿਤਾ ਮੈਂ ਕਿਤੇ ਬੰਦੇ ਫੋਨ ਲਾਈ ਜਾਣਗੇ ਤੈਨੂੰ ਵੀ ਗੁਰਪ੍ਰੀਤ ਨੇ ਤੀਹ ਹਜ਼ਾਰ ਕਹਿਤਾ।
ਨਾ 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 ਜੀ, ਉਹਦਾ ਅਗਲੇ ਨੂੰ ਮੱਝ ਦੇਖ ਕੇ ਸਮਝ ਆ ਜੂ,
ਉਹ ਵੀ ਠੀਕ ਆ ਗੱਲ ਤੇਰੀ।
ਆ ਜਾਣ ਦੇ ਕੋਈ ਨਾ।
ਅਗਲਿਆਂ ਚ ਵੀ ਮਾਰਦੇ ਬਾਈ,
ਮੱਸੀ ਮੋਟਰ ਹੀ ਆ ਜੀ।
ਅਗਲਿਆਂ ਚ ਵੀ ਮਾਰਦੇ। ਲੈ ਚਵਾਈ ਚਬੂਈ ਦਾ ਸੱਜਣੋ ਦੋਨੇ ਜਾਨਵਰ ਹੀ ਨੇ ਹੱਥ ਧਰਾਉਂਦੇ। ਜੇ ਗੱਲ ਕਰ ਲਈਏ ਚਵਾਈ ਚਬੂਈ ਯਾਰ ਫੁੱਲ ਮੋਟੀ ਹੈ ਇਹਦੀ। ਇਹਦੇ ਥੱਲੇ ਹੈਗਾ ਦੁੱਧ ਤਿਆਰੀ ਦਾ, ਇਹਦੇ ਥੱਲੇ ਹੈਗਾ ਬਾਈ ਕਹਿੰਦਾ ਤੇਰਾਂ ਤੋਂ ਸਾਢੇ ਤੇਰਾਂ ਕਿਲੋ ਦੁੱਧ ਰੈਡੀ ਆ ਇਸ ਟਾਈਮ। ਨਾਲ ਇਹਦੇ ਫੀਮੇਲ ਕਾਫ ਆ। ਇਹ ਚਾਹੇ ਤੁਸੀਂ ਦੋ ਡੰਗ ਚਾਰ ਡੰਗ ਬਾਈ ਕੋਲੇ ਆ ਕੇ ਚੋ ਕੇ ਵੀ ਲਿਆ ਸਕਦੇ ਹੋ।
ਚਲੋ ਜੀ, ਕੋਈ ਵਹਿਮ ਨਹੀਂ ਆਪਾਂ ਨੂੰ।
ਹਾਂ, ਤੇ ਮੇਨ ਗੱਲ ਆ ਦੋਨੇ ਮੱਝਾਂ ਦਾ ਬਾਈ ਕਹਿੰਦਾ ਆਪਾਂ ਬਾਈ ਨਾਲ ਗੱਲ ਵੀ ਕਰਾ ਦਾਂਗੇ ਹਰਿਆਣੇ ਚੋਂ ਕਿੱਥੇ ਤੋਂ ਆਈਆਂ ਨੇ।
ਹਾਂ ਜੀ, ਤੋਂ ਲਈਆਂ ਨੇ ਆਪਾਂ।
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਮਾਨ ਤਾਨ ਕਰਦੇ ਆਂ ਜੀ, ਕੋਈ ਗੱਲ ਨਹੀਂ
ਕਿੰਨਾ ਕੁ ਕਰ ਦਾਂਗੇ?
ਕਰਦੇ ਆਂ ਕੋਈ ਨਾ ਜੀ। ਸੌ ਕਿਲੋਮੀਟਰ ਦਾ ਕਿਰਾਇਆ ਛੱਡ ਦਾਂਗੇ, ਹੋਰ ਦੱਸੋ ਜੀ।
ਕਿੰਨੇ ਚ?
ਇੱਕ ਤੀਹ ਚ।
ਇੱਕ ਤੀਹ ਚ।
ਹਾਂਜੀ
ਲੈ ਇਹਦੀ ਸੱਜਣੋ ਇੱਕ ਤੀਹ ਚ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਵੀ ਕਰ ਦਾਂਗੇ ਤੇ ਸਾਢੇ ਕੁ ਤੇਰਾਂ ਕਿਲੋ ਦੇ ਗੇੜੇ ਗੇੜੇ ਦੇ ਥੱਲੇ ਰੈਡੀ ਆ ਬਾਈ, ਹਨਾ?
ਹਾਂਜੀ ਹਾਂਜੀ, ਸੋਲਾਂ ਦਊਗੀ ਜੀ ਇਹ ਵੀ।
ਨੰਬਰ ਬੋਲ, ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਲੈ ਸੱਜਣੋ ਅੱਜ ਦੀ ਵੀਡੀਓ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਧਾਲੀਵਾਲ dairy farm ਤੋਂ ਬਾਈ ਗੁਰਪ੍ਰੀਤ ਕੋਲੋਂ ਸ਼ੂਟ ਕਰੀ ਆ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਸਾਰੇ ਪਸ਼ੂ ਕੱਖਾ ਹੀ ਜਾਂਦੇ ਆ ਜੀ।
ਧੰਨਵਾਦ ਜੀ।